ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਕੋਈ 5, 4, 6 ਨਗ ਮੱਝਾਂ ਜਿਹੜੀਆਂ ਦੋਸਤੋ ਅਵੇਲੇਬਲ ਹੁੰਦੀਆਂ ਨੇ ਹਰ ਟਾਈਮ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਬਥੇਰੀ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੇ। ਠੀਕ ਹੈ ਜੀ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ ਓਨਰ ਦੇ, ਵੀਰ ਨਿਸ਼ਾਨ ਸਿੰਘ ਦੇ। ਅੱਜ ਦੋਸਤੋ 11 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਬਾਕੀ ਪਸ਼ੂ ਅੱਜ ਟੋਟਲ 5 ਕੁ ਨਗ ਤੁਹਾਨੂੰ ਦਿਖਾਉਣੇ ਆਪਾਂ ਵੀਰ ਨਿਸ਼ਾਨ ਹੁਣਾਂ ਦੇ ਘਰੋਂ। ਤਿੰਨ ਮੱਝਾਂ ਜਿਹੜੀਆਂ ਗੱਭਣ ਦਿਖਾਵਾਂਗੇ, ਦੋ ਸੂਈਆਂ ਨੇ ਤਾਜ਼ੀਆਂ, ਨਾਲ ਬੱਚੇ ਆ ਦੋਸਤੋ। ਕਿੰਨਾ ਸੂਈਆਂ ਥੱਲੇ ਦੁੱਧ ਮੌਕੇ ਤੇ ਹਾਜ਼ਰ, ਕੀ ਰੇਟ ਮੁੱਲ ਕੀ ਨੇ, ਤੇ ਜਿਹੜੀਆਂ ਗੱਭਣਾਂ ਦੋਸਤੋ ਉਹਨਾਂ ਦਾ ਕੀ ਰੇਟ, ਕਿੰਨੇ ਕੁ ਦਿਨਾਂ ਤੱਕ ਜਿਹੜੀਆਂ ਸੂਣ ਦੀ ਤਿਆਰੀ ਆ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਬਰਵਾਲੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਪੱਟੀ ਹਰੀਕੇ ਪੱਤਨ ਤੋਂ ਦੋਸਤੋ ਆਉਣੇ ਆ ਤੇ ਪੱਟੀ ਮੋੜ ਤੋਂ ਪਹਿਲਾਂ ਇੱਕ ਸੜਕ ਜਿਹੜੀ ਨਿਕਲਦੀ ਆ ਬਿਲਕੁਲ ਫਾਟਕਾਂ ਦੇ ਕੋਲੋਂ, ਜਿਹੜੀ ਅੱਗੇ ਕੋਟ ਬੁੱਢੇ ਨੂੰ ਚਲੀ ਜਾਂਦੀ ਆ, ਠੀਕ ਆ ਜੀ, ਤੇ ਅੱਗੇ ਖੇਮਕਰਨ ਨੂੰ ਵੀ ਇਹ ਸੜਕ ਚਲੀ ਜਾਂਦੀ ਆ। ਚੀਮਾ ਬਰਵਾਲਾ, ਬਰਵਾਲੇ ਤੁਸੀਂ ਵਿਜ਼ਿਟ ਕਰਨੀ ਆ, ਦੁਬਲੀ ਇਸ ਤੋਂ ਅਗਲਾ ਪਿੰਡ ਆ ਜਾਂਦਾ। ਬਾਕੀ ਗੱਲਬਾਤ ਕਰਦੇ ਆ ਵੀਰ ਨਿਸ਼ਾਨ ਦੇ ਨਾਲ ਦੋਸਤੋ, ਲੈਂਦੇ ਆ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆ ਜਾਓ ਵੀਰ ਨਿਸ਼ਾਨ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਕੀ ਹਾਲ ਚਾਲ ਵੀਰ ਜੀ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣਾਂ ਭਰਾਵਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਨਿਸ਼ਾਨ। ਅੱਛਾ ਵੀਰ ਨਿਸ਼ਾਨ, ਕਾਫੀ ਗੱਲਬਾਤ ਹੁੰਦੀ ਰਹਿੰਦੀ ਹੈ, ਚਲੋ ਵੀਡੀਓ ਲੇਟ ਹੋ ਜਾਂਦੀ ਹੈ, ਪਰ ਚਲੋ ਅੱਡੇ ਤੇ ਜਿਹੜੇ ਪਸ਼ੂ ਉਹ ਆਪਣੇ ਸੇਲ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਮੈਨੂੰ ਲੱਗਦਾ ਵੀ ਤੁਸੀਂ ਦੱਸਿਆ ਸੀ ਵੀ ਕੋਈ 5-4 ਨਗ ਜਦੋਂ ਜੁੜਦੇ ਆ ਉਦੋਂ ਕੋਈ ਭੈਣ ਭਰਾ ਆ ਜਾਂਦਾ, ਕੋਈ ਦੋ ਨਗ ਲੈ ਗਿਆ, ਇੱਕ ਲੈ ਗਿਆ, ਵਿਕਦੇ ਰਹਿੰਦੇ ਆ ਆਪਣੇ ਹਾਂ।
ਹਾਂਜੀ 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 ਵੀਰ ਜੀ, ਹਾਂਜੀ ਵੀਰ ਜੀ, ਪਸ਼ੂ ਨਾ ਆਉਂਦੇ ਰਹਿੰਦੇ, ਆਪ ਕੋਸ਼ਿਸ਼ ਹੁੰਦੀ ਵੀਡੀਓ ਪਾਈਏ, ਪਰ ਗੱਲ ਇਸ ਤਰ੍ਹਾਂ ਕਿ ਭੈਣ ਭਰਾ ਅੱਡਾ ਵਾ, ਜਿਹੜਾ ਆ ਗਿਆ ਫਿਰ ਮੋੜਿਆ ਜਾਂਦਾ ਨਹੀਂ, ਤੇ ਪਸ਼ੂ ਨਾਲ ਦੀ ਨਾਲ ਹੀ ਵਿਕ ਜਾਂਦੇ ਆ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ
ਲਓ ਦੋਸਤੋ, ਅੱਜ ਪੰਜ ਪਸ਼ੂ ਇਹ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਸੂਈਆਂ ਸਵਾਈਆਂ ਮੱਝਾਂ ਗੱਭਣ। ਠੀਕ ਹੈ ਜੀ, ਬਾਕੀ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਉਹਦੀ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਚੌਂ ਥਾਂ ਦਾ ਟਿੱਪ ਕੇ ਆਪਣੀ ਤਸੱਲੀ ਕਰ ਲਿਓ। ਸਵੇਰੇ ਸੁਬਾਹ ਨਗਦੀ ਆ, ਚਾਹੇ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਠੀਕ ਆ। ਤੇ ਨਿਸ਼ਾਨ ਵੀਰੇ, ਅੱਜ ਸੂਈਆਂ ਆਪਣੇ ਕੋਲ ਦੋ ਕੁ ਮੱਝਾਂ, ਬਾਕੀ ਤਿੰਨ ਗੱਭਣ ਹੀ ਆ।
ਹਾਂਜੀ ਵੀਰ ਜੀ, ਦੋ ਸੂਈਆਂ ਜੀ ਤੇ ਤਿੰਨ ਗੱਭਣਾਂ ਝੋਟੀਆਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਕਰ ਲਈਏ, ਇੱਕ ਪਾਸਿਓਂ ਲੱਗਦੇ ਆਪਾਂ ਤੇ ਇਸ ਝੋਟੀ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ ਵੀਰ ਜੀ,
ਵੀਰ ਜੀ, ਕੀ ਸੂਆ ਇਹਦਾ?
ਇਹ ਦੂਜੇ ਸੂਏ ਵੀਰ ਜੀ, ਸੂਈ ਨੂੰ ਹਫਤਾ ਹੋ ਗਿਆ, ਹਫਤਾ ਕੋ 10 ਦਿਨ ਹੋ ਗਏ ਹੋਣਗੇ।
ਦੂਜਾ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਦੁੱਧ ਦੇ ਥੱਲੇ ਇਸ ਟਾਈਮ ਤੇ 11 ਲੀਟਰ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਸੂਆ, ਮਗਰ ਕੱਟਾ ਜੀ ਇਹਦੇ।
ਮਤਲਬ 11 ਕੁ ਲੀਟਰ ਤੇ ਚੱਲ ਰਹੀ ਆ। ਤੇ ਸੂਆ ਦੂਜਾ, 10 ਕੁ ਦਿਨਾਂ ਦੀ ਸੂਈ, ਬੱਚਾ ਮਗਰ ਦੇ ਕੀ ਹੈ? ਮਗਰ ਕੱਟਾ।
ਹਾਂਜੀ,
ਠੀਕ ਹੈ ਜੀ। ਤੇ ਨੈਟ ਦੁੱਧ ਕਿੰਨਾ ਦੱਸਦਾ? 10 ਕੁ 11।
11 ਲੀਟਰ ਤਿਆਰ ਆ, 10 ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ ਜੇ ਕਿਸੇ ਭਰਾ ਨੇ ਕੋਈ ਦੂਰ ਨੇੜੇ ਲਿਜਾਣੀ ਹੋਵੇ ਤੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਝੋਟੀ ਦੀ ਪੂਰੀ ਡਿਟੇਲ, ਠੀਕ ਆ ਜੀ। ਤੇ ਚੋਣ ਚਾਣ ਵੀਰ ਨਿਸ਼ਾਨ, ਜਿਹੜੇ ਪਸ਼ੂ ਆਪਣੇ ਕੋਲ ਸੂਏ ਆ, ਚੋਣ ਚਾਣ ਦੀ ਆਪਣੀ ਤਸੱਲੀ ਆ ਪੂਰੀ?
ਹਾਂਜੀ ਬਿਲਕੁਲ ਜੀ, ਚੋਣ ਇੱਕ ਨੰਬਰ, ਕੋਈ ਭੂਰ ਛੱਟਣ
ਤੇ ਗੱਭਣ ਜਿਹੜੇ ਪਸ਼ੂ ਹੋਣਗੇ ਉਹਨਾਂ ਦੀ ਭਾਰ ਪਿੱਛੇ ਦੀ ਤਸੱਲੀ ਪੂਰੀ ਹੋਊਗੀ?
ਭਾਰ ਦੀ ਆਪਣੀ ਗਰੰਟੀ ਹੋਊ ਜੀ।
ਹਾਂਜੀ
ਥਣ ਜੇ ਕਿਸੇ ਵੀਰ ਭਰਾ ਨੇ ਮਤਲਬ ਇਦਾਂ ਹੀ ਮੰਗਾਉਣਾ ਵਾ ਤੇ ਵੀਡੀਓ ਕਾਲ ਕਰਕੇ ਤੇ ਤੀਪਾ ਦਿਖਾ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂਜੀ,
ਲਓ ਦੋਸਤੋ, ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਵੀਡੀਓ ਕਾਲ ਕਰ ਲਿਓ, ਵੀਡੀਓ ਕਾਲ ਕਰਕੇ ਆਪਦੀ ਟਿੱਪ ਕੇ ਤਸੱਲੀ ਕਰਵਾ ਲਿਓ ਚੌਂ ਥਣਾਂ ਦੀ। ਤੇ ਜਿਹੜਾ ਕੋਈ ਦੂਰੋਂ ਨੇੜਿਓਂ ਸੌਦਾ ਕਰਦਾ, ਸੂਈਆਂ ਸਵਾਈਆਂ ਦੇ ਉੱਤੇ ਹੁੰਦਾ ਦੋਸਤੋ, ਇੱਕ ਟਾਈਮ ਚੋ ਕੇ ਇੱਕ ਟਾਈਮ ਘਰ ਆਣ ਕੇ ਚੋ ਲਿਓ, ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਵਾ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ। ਲਿਆਓ ਵੀਰ ਖੋਲ ਕੇ ਦਿਖਾਈਏ। ਲਓ ਦੋਸਤੋ, 10 ਕੁ ਦਿਨਾਂ ਦੀ ਸੂਈ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। 11 ਕਿਲੋ ਨੈਟ ਦੁੱਧ ਤੇ 10 ਕਿਲੋ ਕੋਈ ਵੀਰ ਮੰਨ ਕੇ, ਜਿਹੜਾ ਕੋਈ ਘਰੇ ਵੀ ਆ ਰਿਹਾ, 10 ਕਿਲੋ ਮੰਨ ਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਜੇ। ਮਗਰ ਕੱਟਾ ਮੇਲ ਕਾਫ ਆ ਜੀ। ਆ ਲਓ ਜੀ। ਸੋ ਕੱਦ ਵੱਡਾ, ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ। ਕੱਦ ਦਾ ਆਪਾਂ ਜ਼ਰੂਰ ਮੈਂਸ਼ਨ ਕਰ ਦਿਆਂਗੇ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਹਾਈਟ ਸੋਹਣੀ ਆ, ਬਾਕੀ ਥਣ ਲੇਵੇ ਦੀ ਵੀ ਸਾਫ ਸੁਥਰੀ ਕਰਮ ਵਾਲੀ ਵਿਖਾਈ ਦੇ ਰਹੀ ਆ। ਹਾਂ ਹਾਂ, ਕੋਈ ਨਹੀਂ, ਬੱਚੇ ਦੇ ਲੈ ਜਾਓ ਜੀ। ਹਾਂ, ਆ ਲਓ ਜੀ, ਆ ਮਗਰ ਕੱਟਾ ਜੀ,
ਚੱਲ ਬੰਦ ਲੈ ਜਾ।
ਲਿਓ ਜੀ, ਠੀਕ ਹੈ ਜੀ। ਲਓ ਦੋਸਤੋ, ਵਪਾਰ ਦੀ ਲਾਈਨ ਆ, ਬਾਕੀ ਆਪਣੇ ਵੱਲੋਂ ਪੂਰੀ ਤਸੱਲੀ ਹੁੰਦੀ ਆ ਮਾਲ ਦੀ। ਤੇ ਅੱਗੇ ਵੀ ਕਿਸੇ ਵੀਰ ਨੇ ਪੈਸੇ ਇਨਵੈਸਟ ਕਰਨੇ ਆ ਤੇ ਆਪਣੀ ਵੀ ਤੁਸੀਂ ਤਸੱਲੀ ਬੇਸ਼ੱਕ ਕਰਕੇ ਲੈ ਕੇ ਜਾਇਓ। 2 ਟਾਈਮ ਚੋਲਿਓ ਚਾਹੇ ਇੱਕ ਟਾਈਮ ਚੋਲਿਓ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਤਸੱਲੀ ਹੁੰਦੀ ਹੈ, ਠੀਕ ਹੈ। ਤੇ ਨਿਸ਼ਾਨ ਵੀਰੇ, ਕੀ ਰਹੂਗਾ ਝੋਟੀ ਦਾ ਮੁੱਲ, ਕੀ ਕਰਦੇ ਆ ਫਿਰ?
ਵੀਰ ਜੀ ਮੁੱਲ ਇਹਦਾ ਭਾਵੇਂ 90 ਕਰਾ ਲਈਏ, 95 ਕਰਾ ਲਈਏ, ਇਹ ਹਾਂ ਨਾ 85,000 ਦੀ ਕਰ ਦਾਂਗੇ।
ਹਾਂਜੀ, 85 ਦੀ।
ਹਾਂਜੀ, ਦੁੱਧ ਦੇ ਜੂ ਝੋਟੀ 13 ਲੀਟਰ ਹੀ।
ਠੀਕ ਹੈ ਜੀ।
ਹਾਂਜੀ,
ਤੇ 85 ਦੇ ਵਿੱਚੋਂ ਥੋੜਾ ਬਹੁਤਾ ਹੋ ਜਾਊਗਾ ਛੋਟ ਛੱਪਾ?
ਕੋਈ ਛੋਟ ਛੱਪਾ ਕਰ ਦਾਂਗੇ। ਹਾਂਜੀ।
ਲਓ ਦੋਸਤੋ, ਛੋਟ ਛੱਪੇ ਦੀ ਗੁੰਜਾਇਸ਼ ਰਹੂਗੀ ਬਸ, ਠੀਕ ਆ। ਬਾਕੀ ਨਿੱਗਰ ਆ, ਚੰਗੀ ਪੱਲੀ, ਜੰਮੀ ਪਲੀ ਪੂਰੀ ਆ ਕਰਮਾਂ ਵਾਲੀ, ਵਜਨ ਵੁਜਨ ਪੂਰਾ, ਠੀਕ ਆ। ਤੇ ਬਾਕੀ ਚੋਣ ਚਾਣ ਵੀ ਇੱਕ ਨੰਬਰ ਆ, ਜਿੱਦਾਂ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਆ ਵੀਰ ਤੋਂ, ਕਿਉਂਕਿ ਕੋਈ ਹੋ ਸਕਦਾ ਵੀ 2 ਟਾਈਮ, ਕੋਈ 4 ਟਾਈਮ, ਕੋਈ ਇੱਕ ਹਫਤਾ ਕੋਈ ਪਸ਼ੂ ਚੋਇਆ ਹੁੰਦਾ, ਠੀਕ ਆ ਜੀ। ਉਸ ਬਿਹਾਫ ਤੇ ਜਿਹੜੀ ਗੱਲਬਾਤ ਕੀਤੀ ਜਾਂਦੀ ਆ।
ਬਾਕੀ ਸੰਧੂ ਸਾਹਿਬ ਹੁਣ ਟਾਈਮ ਵੇਖ ਲਓ ਅਜੇ ਵੀ 1:30 ਵਜਾ, ਸਵੇਰੇ ਪਸ਼ੂ ਥੋੜੇ ਲੇਟ ਹੋ ਜਾਂਦੇ ਚੋਂਦਿਆਂ, 7 ਹੀ ਵੱਜ ਜਾਂਦੇ ਆ ਤੇ ਸ਼ਾਮਾਂ ਨੂੰ ਸੋਹਣੀਆਂ ਮੱਝਾਂ ਬਣ ਜਾਂਦੀਆਂ ਥੱਲੇ।
ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਅੱਧ ਵਿਚਾਲੇ ਵਾਲਾ ਸਮਾਂ ਹੋਇਆ ਪਿਆ, ਕਿਉਂਕਿ ਸਵੇਰ 6 ਵਜੇ ਚਵਾਈ ਹੋਈ ਆ ਤੇ ਸ਼ਾਮੀ 6 ਵਜੇ ਫੇਰ ਜਿਹੜੀ ਸ਼ਾਮ ਦੀ ਚਵਾਈ ਹੁੰਦੀ ਆ, ਤੇ ਵਿੱਚ ਵਿਚਾਲੇ ਵਾਲਾ ਹੁਣ ਸਮਾਂ ਜਦੋਂ ਆਪਾਂ ਕਵਰੇਜ ਕਰਦੇ ਪਏ ਆ ਕੋਈ 1:30 ਵਜੇ ਦਾ, ਤੇ ਉਸ ਅਕੋਰਡਿੰਗ ਤੁਸੀਂ ਜਿਹੜੀ ਆ ਜੱਜਮੈਂਟ ਕਰ ਲਿਓ, ਠੀਕ ਆ।
ਚੱਲ ਬੰਦ ਬੰਦ।
ਠੀਕ ਹੈ ਜੀ। ਸੋ 85,000 ਦੇ ਵਿੱਚੋਂ ਮਾਣ ਤਾਣ। ਤੇ ਵੀਰ ਨਿਸ਼ਾਨ, ਅੱਗੇ ਆ ਜਾਈਏ ਆਪਣੀ ਆ ਸੈਕਿੰਡ ਨੰਬਰ ਇਸ ਮੱਝ ਤੇ।
ਹਾਂਜੀ।
ਇਹ ਵੀ ਸੂਈ ਆ ਵੀਰ?
ਹਾਂਜੀ ਵੀਰ ਜੀ, ਇਹ ਅੱਜ ਤੀਸਰਾ ਦਿਨ ਇਹਨੂੰ ਸੂਈ ਨੂੰ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਕੋਈ 8 ਕਿਲੋ ਬੋਲਾ ਇਸ ਟਾਈਮ।
ਠੀਕ ਹੈ ਜੀ।
ਹਾਂਜੀ।
8 ਕਿਲੋ ਬੌਲੇ ਤੇ ਚੱਲ ਰਹੀ ਆ।
ਹਾਂਜੀ।
ਤੇ ਸੂਆ ਇਹ ਕਿੰਨਵਾਂ ਮੰਨਦੇ ਆ ਵੀਰ?
ਸੂਆ ਵੀਰ ਜੀ ਆਪਾਂ ਨੂੰ ਤੀਜੇ ਆਖਿਆ, ਕੋਈ ਭੈਣ ਭਰਾ ਦੀ ਸਮਝ ਲਾ ਲੇ ਤੇ ਚੌਥਾ ਵੀ ਮੰਨ ਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੂਬਿਆਂ ਦੇ ਵਿੱਚ ਬੇਸ਼ੱਕ ਕੋਈ ਵੀਰ ਆਪਦੀ ਸਮਝ ਵੇਖ ਲਿਆ ਕਰੋ, ਠੀਕ ਆ। ਤੀਜਾ, ਦੂਜਾ, ਚੌਥਾ, ਜਿੱਦਾਂ ਦੀ ਵੀ ਕਿਸੇ ਵੀਰ ਨੂੰ ਸਮਝ ਲੱਗਦੀ ਉਦਾਂ ਤੁਸੀਂ ਮੰਨ ਲਿਓ। 3 ਕੁ ਦਿਨਾਂ ਦੀ ਸੂਈ ਆ ਤੇ ਮਗਰ ਇਹਦੇ ਵੀ ਮੇਲ ਕਾਫ ਜਾਂ ਫੀਮੇਲ ਆ ਵੀਰ ਨਿਸ਼ਾਨ?
ਨਹੀਂ, ਇਹਦੇ ਮਗਰ ਕੱਟੀ ਆ ਗਈ ਜੀ।
ਕੱਟੀ ਆ ਗਈ ਤੇ ਮਗਰ।
ਹਾਂਜੀ, ਫੀਮੇਲ। ਹਾਂਜੀ।
ਹੁਣ 8 ਕਿਲੋ ਨੈਟ ਜਿਹੜਾ ਬੌਲਾ?
8 ਕਿਲੋ ਜੀ।
ਠੀਕ ਹੈ।
ਚਵਾ ਪਸਮਾ ਬਹੁਤ ਚੰਗਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਦਾ, ਵੀਰ ਦੇ ਦੱਸਣ ਮੁਤਾਬਕ ਵੀ ਚੋਣ ਇੱਕ ਨੰਬਰ ਆ ਤੇ 8 ਕੁ ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਅੱਜ 3 ਕੁ ਦਿਨਾਂ ਦੀ ਸੂਈ ਆ। ਥਣ ਥੁਣ ਤੁਸੀਂ ਇੱਕ ਵਾਰੀ ਵੇਖ ਲਓ, ਠੀਕ ਆ ਜੀ। ਸਾਈਜ਼ ਵਿੱਥ ਵਿਰਲ ਬਿਲਕੁਲ ਚੰਗੀ ਆ ਤੇ ਬਾਕੀ ਮੱਝ ਚੰਗੀ ਆ, ਠੀਕ ਆ ਜੀ। ਵੱਡੀ ਮੱਝ ਆ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ, ਉਹਦੇ ਬਿਲਕੁਲ ਬਰਾਬਰ ਹੀ ਆ, ਇੱਕੋ ਜਿਹੇ ਕੱਦ ਕਾਠ ਨੇ ਤੇ ਪਤਲੇ ਪਿੰਡੇ ਦੇ ਵਿੱਚ ਆ। ਤੇ ਚੋਣ ਚਾਣ ਹੈ ਪੋਲੀ ਆ ਬਿਲਕੁਲ ਜੀ।
ਪੋਲੀ ਜੀ ਵੀਰ ਜੀ, ਰੂੰ ਵਰਗੀ ਪੋਲੀ ਐ ਕਰਮਾਂ ਵਾਲੀ।
ਠੀਕ ਠੀਕ ਹੈ ਜੀ।
ਜੇ ਕੋਈ ਭੈਣ ਭਰਾਵਾਂ ਚੋਣੀ, ਭੈਣਾਂ ਵੀ ਕੋਈ ਚੋਂਦੀਆਂ ਵੀ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ, ਪੋਲੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੈ ਵੀਰ, ਖੋਲ ਕੇ ਦਿਖਾਈਏ। ਲਓ ਦੋਸਤੋ, ਇਹ ਮੱਝ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਹੇ ਹਾਂ। ਸੂਈ ਸਵਾਈ ਆ, 3 ਕੁ ਦਿਨਾਂ ਦਾ ਸਮਾਂ ਬੌਲੇ ਤੇ ਚੱਲਣ ਡਈ ਆ, ਠੀਕ ਆ। ਸੋ ਚੋਣ ਤੁਹਾਨੂੰ ਦੱਸ ਹੀ ਦਿੱਤਾ ਵੀ ਪੋਲੀ ਆ, ਚੋਣ ਇੱਕ ਨੰਬਰ ਆ। ਹਾਂ, ਬੱਚੇ ਦੇ ਲੈ ਜਾਓ। ਹਾਂਜੀ, ਆਹ ਲਓ ਜੀ, ਨਾੜੂ ਬੱਚ ਹੈ ਨਾ, ਨਾੜੂ ਨਾਲ ਹੀ ਆ ਬੱਚੇ ਦੇ। ਲਓ ਜੀ। ਸੋ ਦੋਸਤੋ, ਮਗਰ ਕੱਟੀ, ਬਿਲਕੁਲ ਨਾੜੂ ਤੇ ਬੱਚਾ। 3 ਕੁ ਦਿਨਾਂ ਦਾ ਅੱਜ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਹਾਂ, ਲਓ ਜੀ, ਠੀਕ ਹੈ। ਸੋ ਅੱਗੇ ਕੋਈ ਚੰਗੀ ਸੇਵਾ ਦੋਸਤੋ ਵੀਰ ਕੋਈ ਖਰੀਦਦਾਰ ਕਰ ਲੂਗਾ, ਚੰਗੀ ਸੇਵਾ ਤੇ ਦੋਸਤੋ ਦੁੱਧ ਵਧਾ ਸਕਦੇ ਜੀ, ਠੀਕ ਹੈ ਜੀ। ਹੁਣ ਮੌਕੇ ਤੇ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਓਗੇ ਉਹ ਬੌਲਾ ਹੈ ਤੇ ਬੌਲਾ ਵੀ ਤੁਹਾਨੂੰ ਦੱਸ ਦਿੱਤਾ ਵੀ 8 ਲੀਟਰ ਹੈਗਾ ਇਹਦੇ ਥੱਲੇ। ਬਾਕੀ ਥੋੜਾ ਜਿਹਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਆਪਾਂ ਥਣ ਲੇਵਾ ਜ਼ਰੂਰ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਆਹ ਲਓ, ਠੀਕ ਆ। ਆ ਲੈ ਵੀ ਇਹ ਵੀਰ ਨਿਸ਼ਾਨ ਹੈ, ਇਹਦਾ ਫਿਰ ਮੁੱਲ ਕੀ ਕਰਦੇ ਪਏ ਆ?
ਵੀਰ ਜੀ ਮੁੱਲ ਇਹਦਾ ਵੀ ਭਾਵੇਂ 90 ਕਰਾ ਲਓ।
ਹਾਂਜੀ,
ਇਹ ਵੀ 85 ਜੀ, 85 ਚੋਂ 1000 ਛੱਡ ਦਾਂਗੇ।
85 ਚੋਂ 1000।
ਹਾਂ, 84,000 ਦੀ ਮੈਂ ਦੇ ਦਾਂ।
ਠੀਕ ਹੈ ਜੀ,
ਦੁੱਧ ਦੇ ਜੂਗੀ 12-13 ਕਿਲੋ।
ਠੀਕ ਹੈ।
ਦੁੱਧ ਵਾਲੀ ਚੰਗੀ ਆ ਮੈਂ।
ਬਿਲਕੁਲ।
ਥੋੜਾ ਜਿਹਾ ਤੀਜਾ ਦਿਨ ਸੂਈ ਨੂੰ 8 ਕਿਲੋ ਸਟਾਰਟਿੰਗ 'ਚ ਹੀ ਆ।
ਹੂੰ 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 ਦੇ ਦੂਗੀ ਹੈ।
ਦੁੱਧ ਚੰਗਾ ਦੇ ਜੂ। ਹਾਂ, ਬਾਕੀ ਭੂਰ ਛੱਟਿਓ ਬਚਾ, ਚੋਣ ਵੀ ਪੋਲੀ, ਜਵਾਬ ਸਮਾ ਦੀ ਬਹੁਤ ਚੰਗੀ।
ਹੂੰ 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 ਠੀਕ ਹੈ ਜੀ।
ਹਾਂਜੀ, ਬਾਕੀ ਥੋੜੀ ਸੂਝ ਆ ਜੇ, ਸੂਝ ਕਰਕੇ ਥੋੜੀ ਫਿੱਕੀ ਚੱਲਦੀ ਆ, ਮੈਂ ਪੂਰੀ ਵੱਡੀ ਆ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ। ਹਾਂ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਮੱਝ ਵੈਸੇ ਵੱਡੀ ਆ, ਸੂ ਸੁਭਾਅ ਦੇ ਵਿੱਚ ਆ, ਠੀਕ ਹੈ ਜੀ। ਤੇ ਜਿੱਦਾਂ ਕਿ ਹਰ ਵਾਰ ਆਪਾਂ ਗੱਲ ਕਰਦੇ ਹੁੰਦੇ ਆ ਵੀ ਕੋਈ ਹਫਤਾ ਖੰਡ ਕੋਈ 8, 10, 15 ਦਿਨਾਂ ਤੱਕ ਪਸ਼ੂ ਇੱਕ ਵਾਰੀ ਸੈਟਿੰਗ ਸੂਟਿੰਗ ਚ ਆਉਂਦਾ, ਤੇ ਹੁਣ 8 ਕਿਲੋ ਬੌਲੇ ਤੇ ਆ, ਉੱਥੋਂ ਤੁਸੀਂ ਜੱਜਮੈਂਟ ਕਰ ਸਕਦੇ ਜੀ ਵੀ ਦੁੱਧ ਦੋਸਤੋ ਸੋਹਣਾ ਵੀਰਾਂ ਦਾ ਵੀ ਚਵਾ ਦੂਗੀ 12 ਲੀਟਰ, 11, 12, 12 ਲੀਟਰ ਤੋਂ ਪਲੱਸ ਚੱਲਣ ਦੀ ਸੰਭਾਵਨਾ, ਜਾਂ 12 ਵੀ ਚਵਾ ਦੂ, 11 ਵੀ ਚਵਾ ਦੂ, ਤੇ ਬਹੁਤ ਦੁੱਧ ਹੁੰਦਾ। ਅੱਗੇ ਸੇਵਾ ਜਿਹੜੀ ਹੈ ਦੋਸਤੋ, ਠੀਕ ਹੈ ਜੀ, ਕਿਸੇ ਵੀਰ ਦੀ ਭਿੜਨੀ ਹੁੰਦੀ ਆ। ਤੇ 85 ਚੋਂ 1000 ਮਾਨ 84 ਜੀ।
ਹਾਂਜੀ, 84,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਵੀਰ ਨਿਸ਼ਾਨ।
ਹਾਂਜੀ
ਇਸ ਤੋਂ ਬਾਅਦ ਦੋਸਤੋ ਦੋ ਜਿਹੜੀਆਂ ਇਹ ਤਾਜ਼ੀਆਂ ਸੂਈਆਂ ਸੂਈਆਂ ਮੱਝਾਂ ਸੀਗੀਆਂ। ਇਸ ਤੋਂ ਬਾਅਦ ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ, ਤਿੰਨੇ ਗੱਭਣ, ਤੇ ਪੁੱਛ ਲਾਂਗੇ ਕਿੰਨੀ ਕਿੰਨੀ ਤਿਆਰੀ ਦੇ ਵਿੱਚ ਅਜੇ ਸਮਾਂ ਬਾਕੀ ਆ। ਤੇ ਵੀਰ ਨਿਸ਼ਾਨ, ਝੋਟੀ ਆ ਵੀ ਚੰਗੀ ਸਾਫ ਸੁਥਰੀ ਹੈ ਵੀਰੇ।
ਹਾਂਜੀ, ਝੋਟੀ ਸੁਥਰੀ ਆ ਜੀ, ਇਹ ਦੂਜੇ ਸੂਏ ਆ ਗਈ ਝੋਟੀ ਤੇ ਬਸ ਤਿਆਰ ਹੀ ਆ, ਦਿਹਾੜੀ ਡੰਗ ਲਊਗੀ ਤੇ ਚੰਗੀ ਆ, ਤਿੱਪਣ ਤੁੱਪਣ ਬਹੁਤ ਚੰਗੀ ਕਰਮ ਵਾਲੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਸਿੰਗ ਮੂੰਹ ਦੀ ਸੋਹਣੀ ਵੱਡੀ ਆ ਝੋਟੀ।
ਲਓ ਵੀ ਦੋਸਤੋ, ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਛੋਟਾ ਜਿਹਾ ਸਿੰਗ ਆ ਦੋਸਤੋ ਰਿੰਗ ਸਿੰਗ ਦੇ ਵਿੱਚ, ਤੇ ਕੱਦ ਬਹੁਤ ਜ਼ਿਆਦਾ ਖੂਬਸੂਰਤ ਆ ਝੋਟੀ ਦਾ। ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ ਤੇ ਦੱਸਣਾ ਆਪਣਾ ਫਰਜ਼ ਬਣਦਾ, ਕੋਈ ਛੋਟੀ ਜਿਹੀ ਨਹੀਂ ਹੈਗੀ, ਮੀਡੀਅਮ ਜਿਹੀ ਨਹੀਂ। ਤੇ ਕੋਈ 5-4 ਕੁ ਦਿਨ ਦੱਸਿਆ ਕੱਢ ਜੂ ਅਜੇ।
ਹਾਂਜੀ,
ਲਓ ਜੀ, ਸੋ ਸਫਾਈਆਂ ਸਫੂਈਆਂ ਪੂਰੀਆਂ ਕਰਮ ਵਾਲੀ ਨੂੰ, ਠੀਕ ਆ ਜੀ। ਹਵਾਨੇ ਲੇਵੇ ਦੀ ਵੀ ਪੂਰੀ ਸਫਾਈ ਆ, ਤੇ ਪਿੰਡੇ ਪੁੰਡੇ ਦੀ ਵੀ ਚੰਗੀ ਕਰਮ ਵਾਲੀ, ਦੁੱਧ ਵਾਲੀ ਝੋਟੀ ਆ, ਕਿਉਂਕਿ ਹੈ ਪਤਲੇ ਪਿੰਡੇ ਦੀ ਆ, ਠੀਕ ਆ। ਸੋ ਸਿੰਗੀ ਸੁੰਗੀ ਬਹੁਤ ਪਿਆਰੀ ਆ। ਬਾਕੀ ਤੁਹਾਨੂੰ ਇੱਕ ਵਾਰੀ ਖੋਲ ਕੇ ਤਸੱਲੀ ਦੇ ਨਾਲ ਜਿਹੜਾ ਦੋਸਤੋ ਤੋੜ ਕੇ ਦਿਖਾਵਾਂਗੇ, ਤੇ ਗੱਲਬਾਤ ਵਧੇਰੇ ਸਮਝ ਆ ਜਾਊਗੀ। ਆ ਲਿਆਓ ਜੀ। ਬਾਕੀ ਨਿਸ਼ਾਨ ਵੀਰੇ, ਝੋਟੀ ਚੰਗੀ ਹੈ, ਦੁੱਧ ਕਿੰਨਾ ਕੁ ਵੈਸੇ ਸੁਭਾਵਨਾ ਆਪਾਂ ਵੈਸੇ ਚਲੋ ਇੱਕ ਗੱਲ ਹੀ ਕਰਦੇ ਆ ਵੀ ਕਿੰਨਾ ਕੁ ਚਵਾਉਣਾ ਚਾਹੀਦਾ ਇਹਨੂੰ
ਦੁੱਧ ਵੀਰ ਜੀ ਜਿੰਨਾ ਦਾ ਆਪਾਂ ਲਈ ਆ, ਪਹਿਲਾਂ ਝੋਟੀ ਨੇ 12 ਕਿਲੋ ਦੁੱਧ ਦਿੱਤਾ ਨੇ ਪਹਿਲਾਂ ਨੇ ਦੁੱਧ।
ਪਹਿਲਣ ਨੇ? ਠੀਕ ਹੈ ਜੀ,
ਐਤਕੀ ਚਲੋ ਮਹਾਰਾਜ ਕਿਰਪਾ ਕਰੇ, ਨਵੇਂ ਨਵੇਂ ਦੁੱਧ 14 ਕਿਲੋ ਝੋਟੀ ਪਾ ਜੂਗੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਥਣ ਲੇਵਾ ਵੇਖ ਕੇ ਪਤਾ ਲੱਗ ਹੀ ਜਾਣਾ।
ਲਓ ਵੀ ਸੋ ਦੋਸਤੋ, ਭਰਿਆ ਭਾਂਡਾ। ਬਾਕੀ ਇੱਕ ਪੁੱਛਣਾ ਫਰਜ਼ ਬਣਦਾ ਵੀ ਕਿੰਨਾ ਕੁ ਇਸ ਝੋਟੀ ਨੂੰ ਦੁੱਧ ਚਵਾਉਣਾ ਚਾਹੀਦਾ। ਅਡਰ ਦੀ ਕੁਆਲਿਟੀ ਤੁਸੀਂ ਵੇਖ ਲਓ, ਅਗਾਂਹ ਨੂੰ ਵੀ ਓਨਾ ਕੁ ਪਛਾਣ ਵੀ ਓਨਾ, ਤੇ ਕੱਦ ਵੀ ਸੋਹਣਾ ਖੂਬਸੂਰਤ ਕੱਦ ਦੇ ਵਿੱਚ ਆ। ਤੇ ਆਹ ਲਓ ਜੀ, ਠੀਕ ਹੈ। ਤਾਂ ਨਿਸ਼ਾਨ ਵੀਰੇ, ਝੋਟੀ ਫਿਰ ਕਿੰਨੇ ਕੁ ਦੀ ਦੇ ਦਈਏ?
ਝੋਟੀ ਰਾਜਵੀਰ ਜੀ, ਮੁੱਲ ਤੇ ਭਾਵੇਂ ਦਾ ਇੱਕ 10 ਵੀ ਲੋਕ ਕਰੀ ਜਾਂਦੇ ਏਡੀਆਂ ਝੋਟੀਆਂ ਦਾ, ਪਰ ਆਪਾਂ ਚਲੋ ਭਾਅ ਨਾਲ ਲਈ ਭਾਅ ਨਾਲ ਦੇ ਦੇਣੀ।
ਹਾਂਜੀ ਹਾਂਜੀ। ਹਾਂਜੀ।
ਮੁੱਲ ਇਹਦਾ ਭਾਵੇਂ ਲੱਖ ਕਰਾ ਲਓ, 95,000 ਦੀ ਝੋਟੀ ਹਾਂ ਨਾ ਕਰ ਦਾਂਗੇ।
ਹਾਂਜੀ। 95 ਦੀ।
ਹਾਂਜੀ।
ਲਓ ਵੀ 95,000 ਦੀ ਦੋਸਤੋ ਵੀਰਾਂ ਦਾ ਵੀ ਝੋਟੀ ਇਹ ਦੇ ਦਿਆਂਗੇ। ਡਿਮਾਂਡ ਕੁਛ ਵੀ ਹੋਵੇ, ਠੀਕ ਹੈ ਜੀ, ਲੱਖ 10 5 ਕੁਛ ਵੀ, ਠੀਕ ਹੈ ਜੀ। ਤੇ ਇੱਥੋਂ ਕੁ ਤੱਕ ਜਿਹੜੀ ਇਹ ਝੋਟੀ ਤੁਹਾਨੂੰ ਮਿਲ ਜੂਗੀ। ਬਾਕੀ ਸਾਫ ਸੁਥਰੀ ਹੈ ਕਰਮਾਂ ਵਾਲੀ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸਫਾਈਆਂ ਸਫੂਈਆਂ ਪੂਰੀ ਆ। ਬਾਕੀ ਸ਼ੌਕੀਨੀ ਵਾਲੇ ਪਾਸੇ ਵੀ ਪੂਰੀ, ਠੀਕ ਹੈ ਜੀ, ਸ਼ੌਕੀਨ ਵੀ ਪੂਰੀ ਆ। ਸਿੰਗੀ ਸੁੰਗੀ ਬਹੁਤ ਪਿਆਰੀ ਲੱਗੀ ਆ, ਛੋਟਾ ਜਿਹਾ ਸਿੰਗ ਆ ਤੇ ਸਰੀਰਕ ਢਾਂਚਾ ਝੋਟੀ ਦਾ ਚੰਗਾ ਚੋਖਾ
ਬਾਕੀ ਵੱਡੀ ਝੋਟੀ ਰਾਜ ਸਿਆਂ, ਝੋਟੀ ਵੱਡੀ ਆ ਝੋਟੀ ਇਹ।
ਹੈ। ਹਾਂ, ਵੱਡੀ ਵੱਡੀ ਆ।
ਚਲੋ ਤੁਹਾਨੂੰ ਪਤਾ ਥੋੜਾ ਬਾਜ਼ਾਰ ਵੀ ਬਾਜ਼ਾਰ ਦੇ ਹਿਸਾਬ ਨਾਲ ਚੱਲਣਾ ਪੈਣਾ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਤੇ ਬਾਕੀ ਚਲੋ ਲੋਕ ਤੇ ਮੰਗੀ ਜਾਂਦੇ ਆ, ਇੱਕ 20 ਵੀ ਕਰੀ ਜਾਂਦੇ ਏਡੀਆਂ ਝੋਟੀਆਂ ਦਾ, ਤੇ ਲੱਖ ਨੂੰ ਆਮ ਹੀ ਵਿਕਦੀਆਂ ਜਾਂਦੀਆਂ, ਲੱਖੋਂ ਬਾਹਰ ਵੀ ਹੋ ਜਾਂਦੀਆਂ ਏਡੀਆਂ ਝੋਟੀਆਂ।
ਹਾਂਜੀ, ਬਿਲਕੁਲ ਬਿਲਕੁਲ
ਚਲੋ ਆਪਾਂ ਜੇ ਭਾਅ ਨਾਲ ਲਈ ਆਪਾਂ ਭਾਅ ਨਾਲ ਦੇ ਦੇਣੀ।
ਸਹੀ ਹੈ ਜੀ।
ਹਾਂਜੀ। ਝੋਟੀ ਚੰਗੀ, ਤਿੱਪਣ ਬਹੁਤ ਚੰਗੀ, ਬਾਕੀ ਸਫਾਈ ਬੜੀ।
ਹਾਂ, ਅੱਛਾ ਵੀਰ ਨਿਸ਼ਾਨ, ਜਿਵੇਂ ਪੁੜੇ ਪੜੇ ਖਿੱਚੇ ਆ, ਹੁਣ ਨੇੜੇ ਹੀ ਆ ਬਸ ਸੂਣ ਤਾਂ, ਹਨਾ?
ਹਾਂਜੀ ਹਾਂਜੀ ਹਾਂਜੀ, ਬਸ ਦਿਹਾੜੀ ਡੰਗ ਲਊਗੀ, ਜ਼ਿਆਦਾ ਟਾਈਮ ਨਹੀਂ ਲੈਂਦੀ, ਹਫਤੇ ਦੇ ਅੰਦਰ ਅੰਦਰ ਸੂ ਪਊਗੀ।
ਹਾਂਜੀ।
ਬਾਕੀ ਚਲੋ ਬਣੀ ਸੋਹਣੀ, ਥੱਲਿਓਂ ਤਿਆਰ ਚੰਗੀ ਆ।
ਹੂੰ ਹੂੰ ਹੂੰ
ਠੀਕ ਹੈ ਜੀ।
ਹੂੰ ਹੂੰ ਹੂੰ। ਆਹ ਲਓ ਜੀ। ਸੋ ਦੋਸਤੋ, ਇੱਕ ਵਾਰੀ ਥਣ ਤੁਹਾਨੂੰ ਥੋੜਾ ਜਿਹਾ ਵਿਖਾ ਦਈਏ ਨੇੜੇ ਤੋਂ, ਆਹ ਕਰੋ ਚੈੱਕ, ਠੀਕ ਹੈ ਜੀ। ਸੋ ਬਹੁਤ ਖੂਬਸੂਰਤ ਥਣ ਆ, ਇੱਕੋ ਜਿਹੇ ਥਣ ਆ, ਵਿਰਲਾਂ ਬੁਰਲਾਂ ਚੰਗੀਆਂ, ਠੀਕ ਹੈ ਜੀ। ਆਹ ਲਓ। ਠੀਕ ਹੈ ਨਿਸ਼ਾਨ ਵੀਰੇ, ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਆ ਗਈ ਚੌਥੇ ਨੰਬਰ ਤੇ ਆਹ ਮੱਝ, ਇਹ ਵੀ ਗੱਭਣਾ ਤੇ ਦਾ ਸੂਆ ਕਿੰਨਾ ਫਿਰ ਤੇ ਕਿੰਨੇ ਕੁ ਦਿਨ ਬਾਕੀ ਆ?
ਹਾਂਜੀ। ਇਹ ਵੀਰ ਜੀ ਤੀਜੇ ਸੂਏ ਝੋਟੀ ਆ ਗਈ ਜੀ, ਨੀਲੀ ਚ ਆ ਗਈ, ਚਾਰੇ ਖੁਰ ਧੁੱਪੇ ਆ, ਅੱਖਾਂ ਬਿੱਲੀਆਂ, ਮੱਥੇ 'ਚ ਬੱਲ ਹੈ, ਤੇ ਨੀਲੀ ਚ ਆ ਗਈ ਜੀ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਹਾਂ, ਲਓ ਜੀ। ਸੋ ਦੋਸਤੋ, ਨੀਲੀ ਦੀ ਅੱਖ, ਬਿੱਲੀ ਮਨਕਣੀ ਆ, ਮੱਥੇ ਬੱਲ ਆ, ਠੀਕ ਹੈ ਜੀ। ਚਾਰੇ ਖੁਰ ਧੋਤੇ, ਅਗਲੇ ਪੈਰਾਂ ਤੇ ਤੁਸੀਂ ਵੇਖ ਸਕਦੇ ਜਵਾਬ ਤੋਂ ਤੇ ਮਗਰਲੇ ਗਿੱਠ ਡੇਢ ਡੇਢ ਗਿੱਠ ਜਿਹੜੇ ਪੈਰ ਧੋਤੇ ਆ, ਪੂਛ ਵੀ ਉੱਪਰ ਤੱਕ ਵਾਈਟ ਆ ਤੇ ਆਰਡਰ ਊਡਰ ਦੀ ਕੁਆਲਿਟੀ ਚੰਗੀ ਕਰਮਾਂ ਵਾਲੀ। ਤੇ ਵੀਰ ਨਿਸ਼ਾਨ, ਦਿਨ ਹਜੇ ਕਿੰਨੇ ਕੁ ਲੈ ਜੂ? ਹਫਤਾ ਖੰਡ, ਹਫਤਾ ਕੁ ਲੈ ਜੂ।
ਦਿਨ ਹਫਤਾ ਲੈ ਜੂਗੀ, ਹਫਤਾ ਖੁੱਲਾ ਲੈ ਜੂਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਦੋਸਤੋ, ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਫੇਸ ਕੁਆਲਿਟੀ ਇਹਦੀ ਦਿਖਾ ਦਈਏ ਆਪਾਂ। ਆਹ ਲਓ ਜੀ, ਆਹ ਲਓ, ਠੀਕ ਹੈ ਜੀ। ਸੋ ਦੋਵੇਂ ਬਿੱਲੀਆਂ ਮਨਕਣੀਆਂ ਅੱਖਾਂ ਨੇ। ਬਾਕੀ ਅੱਗੇ ਕਿਸੇ ਵੀਰ ਨੇ ਬਰੀਡ ਤੇ ਵੀ ਕੰਮ ਕਰਨਾ, ਨੀਲੀ ਰਾਵੀ ਦੇ ਚਾਹੇ ਨੀਲੀ ਦੇ ਬੱਚੇ ਲੈਣੇ, ਅਕਸਰ ਆਪਾਂ ਗੱਲ ਕਰਦੇ ਹਾਂ, ਇਹੋ ਜਿਹੀ ਬਿਲਕੁਲ ਲਿਮਟਿਡ ਜੀ ਮਾਰਕਿੰਗ ਆ, ਇਹੋ ਜਿਹੇ ਪਸ਼ੂ ਤੋਂ ਆਪਾਂ ਚੰਗੇ ਬੱਚੇ ਵੀ ਲੈ ਸਕਦੇ ਹਾਂ। ਬਾਕੀ ਨਿਸ਼ਾਨ ਵੀਰ, ਚਲੋ ਵਾਰ-ਵਾਰ ਉਹੀ ਗੱਲ ਤੇ ਨਹੀਂ ਆਪਾਂ ਕਰਦੇ ਵੀ ਟਿੱਪਣ ਵੈਸੇ ਤਸੱਲੀ ਆਪਣੀ ਪੂਰੀ, ਹਨਾ?
ਤਿੱਪਣ ਬਹੁਤ ਚੰਗੀਆਂ ਜੀ, ਕਹੋ ਤੇ ਆਪਾਂ ਤਿੱਪ ਕੇ ਇਦਾਂ ਵਿਖਾ ਦਿੰਦੇ ਹਾਂ, ਜੇ ਤੁਸੀਂ ਕਹੋ ਤੇ ਆਪਾਂ ਤਿੱਪ ਕੇ ਦਿਖਾ ਦਾਂਗੇ।
ਕੋਈ ਭੈਣ ਭਰਾ ਆਨਲਾਈਨ ਸੌਦਾ ਕਰਦਾ। ਹੂੰ ਹੂੰ ਹੂੰ। ਹਾਂਜੀ ਹਾਂਜੀ, ਠੀਕ ਹੈ ਵੀਰੇ।
ਕਿਉਂ ਵੇਖੋ ਰਾਜਵੀਰ, ਆਪਣਾ ਵਪਾਰ ਦਾ ਕੰਮ ਆ, ਪਸ਼ੂ ਕਿਸੇ ਲਈ ਤਾਂ ਲਿਆਂਦੇ ਨਹੀਂ ਵੀ ਕਿਸੇ ਨੇ ਇਦਾਂ ਲਿਜਾਣੇ ਆ।
ਬਿਲਕੁਲ ਜੀ, ਬਿਲਕੁਲ
ਠੀਕ ਆ, ਇਹ ਲਿਆਂਦੇ ਤਾਂ ਵੀ ਸਵਾ ਕੇ ਵੇਚਣੇ ਆ ਤਸੱਲੀ ਕਰਕੇ।
ਸਹੀ ਆ, ਬਿਲਕੁਲ ਬਿਲਕੁਲ ਜੀ।
ਠੀਕ ਆ ਜੀ। ਬਾਕੀ ਮਹਾਰਾਜ ਦੀ ਮਿਹਰ, ਆਪਣਾ ਤਿੱਪਿਆ ਪਸ਼ੂ ਅੱਜ ਤੱਕ ਕਦੀ ਗਲਤ ਨਹੀਂ ਨਿਕਲਿਆ।
ਹੂੰ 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 ਹੂੰ।
ਬਾਕੀ ਚਲੋ ਇਹ ਵਾਪਰੇ ਖੜਾ ਵਾਹਿਗੁਰੂ ਨੂੰ ਪਤਾ ਗਾੜੀ। ਠੀਕ ਹੈ ਜੀ, ਆਹ ਮੁਕੱਦਰ ਹੈ ਜੀ।
ਬਿਲਕੁਲ ਜੀ, ਲੈਣੇ ਦੇਣੇ ਮੁਕੱਦਰ ਹੈ ਜੀ, ਅੱਗੇ ਕਿਸੇ ਵੀਰ ਦੇ ਭਿੜਦੇ ਆ। ਤੇ ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾਈਏ ਇਹਨੂੰ। ਲਓ ਦੋਸਤੋ, ਤੀਜਾ ਸੂਆ ਵੀਰ ਨੇ ਦੱਸਤਾ ਸੀਗਾ ਵੀ ਤੀਜਾ ਕੁ ਸੂਆ ਇਸ ਮੱਝ ਨੇ ਸੂਣਾ।
ਬਾਕੀ ਹਾਈਟ ਕੱਦ ਵੇਲ ਦੀ ਚੰਗੀ ਆ। ਹਾਈਟ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰਦੇ ਜੇ, ਵੇਲ ਵੂਲ ਸਪੈਸ਼ਲ ਆ, ਲੰਬਾਈ ਪੂਰੀ ਆ, ਠੀਕ ਹੈ ਜੀ। ਆਹ ਲਓ। ਸੋ 7 ਕੁ ਦਿਨ ਦੋਸਤੋ ਹਜੇ ਬਾਕੀ ਆ। ਜਿੱਦਾਂ ਕਿ ਲੇਵਾ ਤੁਸੀਂ ਵੇਖ ਹੀ ਰਹੇ ਜੇ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਬਿਲਕੁਲ ਐਨ ਦੋਨਾਂ ਪੱਟਾਂ ਦੇ ਥਣ ਦੇ ਵਿਚਕਾਰ ਜਿਹੜਾ ਲੇਵਾ ਤਿਆਰ ਕਰਨਾ, ਅਜੇ ਸਮਾਂ ਬਾਕੀ ਆ। 7 ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਮਾਂ ਵਾਲੀ ਕਰ ਜੂਗੀ। ਬਿਲਕੁਲ ਭੌਂ ਦੇ ਨਾਲ ਟੱਚ ਕਰਦੀ ਹੈ, ਪੂਛ ਉੱਪਰ ਤੱਕ ਵਾਈਟ ਆ, ਠੀਕ ਹੈ ਜੀ। ਤੇ ਨੀਲੀ ਦੀ ਇਹ ਜਿਹੜੀ ਦੋਸਤੋ ਮੱਝ ਵੀਰ ਉਹਨਾਂ ਦੇ ਕੋਲੇ ਵਿਕਾਊ ਅੱਜ। ਤੇ ਨਿਸ਼ਾਨ ਵੀਰੇ, ਫਿਰ ਇਹ ਕਿੱਥੋਂ ਕੁ ਤੱਕ ਦੇਣ ਦਾ ਇਰਾਦਾ, ਕੀ ਡਿਮਾਂਡ ਕਰਦੇ ਆ?
ਰਾਜਵੀਰ, ਮੁੱਲ ਲੋਕ ਤੇ ਜੇ ਵੇਖੀਏ ਇਹ ਨੀਲੀ ਦੀਆਂ ਦਾ ਐਡੀਆਂ ਦਾ 90-90 ਹਜ਼ਾਰ ਵੀ ਮੰਗੀ ਜਾਂਦੇ ਆ, ਪਰ ਆਪਾਂ 90 ਨਹੀਂ ਕਰਨਾ, 80 ਨਹੀਂ ਕਰਨਾ, 75,000 ਦੀ ਮੈਂ ਦੇ ਦੇਣੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। 75,000 ਦੀ।
ਹਾਂ,
ਠੀਕ ਹੈ ਜੀ। ਲਓ ਦੋਸਤੋ, 75,000 ਦੀ, ਠੀਕ ਆ।
ਬਾਕੀ
ਬਾਕੀ ਤੁਹਾਨੂੰ ਪੂਰਾ ਸਟਰਕਚਰ, ਪੂਰੀ ਇਨਫੋਰਮੇਸ਼ਨ ਮਿਲ ਚੁੱਕੀ ਆ। 75,000 ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਸੋ ਬਾਕੀ ਅੱਗੇ ਤੁਹਾਡੇ ਆਪਣੇ ਵਿਚਾਰ ਨੇ, ਕਿਸੇ ਵੀਰ ਦੀ ਆਪੋ ਆਪਣੀ ਸੋਚ ਸਮਝ ਆ, ਤੇ ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਕੋਈ ਪਾਸੇ ਪਾਸੇ ਤੁਸੀਂ ਟਰਾਈ ਮਾਰ ਸਕਦੇ ਜੇ, ਬਾਜ਼ਾਰ ਵੇਖ ਸਕਦੇ ਜੇ, ਬਾਅਦ ਵਿੱਚ ਜਿਹੜੀ ਤੁਸੀਂ ਕਾਲ ਕਰ ਲਿਓ, ਠੀਕ ਆ। ਤੇ ਬਾਕੀ ਮੱਝ ਸਾਰੀ ਸਾਫ ਸੁਥਰੀ ਹੈ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ, ਤੇ ਦੁੱਧ ਸੋਹਣਾ ਚਵਾਈ ਚੱਲੂਗੀ। 75,000 ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇੱਕ ਲਾਸਟ ਵਿੱਚ ਦੋਸਤੋ ਨਗੀਨਾ ਤੁਹਾਨੂੰ ਦਿਖਾਉਣਾ ਬੂਰੀ ਨੀਲੀ ਰਾਵੀ ਦੀ, ਠੀਕ ਆ। ਤੇ ਇਹ ਵੀ ਵਿਕਾਊ ਆ ਤੇ ਗੱਭਣ ਆ ਕਰਮਾਂ ਵਾਲੀ। ਇਹਦੀ ਪੁੱਛਦੇ ਆ ਆਪਾਂ ਹੁਣ ਕੀ ਡਿਟੇਲ ਆ। ਤੇ ਵੀਰ ਨਿਸ਼ਾਨ, ਇੱਕ ਤਾਂ ਸੂਆ ਦੱਸ ਦਈਏ ਵੀ ਇਹ ਕਿੰਨਵਾਂ ਸੂੰਦੀ ਆ।
ਇਹ ਵੀਰ ਜੀ ਦੂਜੇ ਸੂਏ ਸੂਣੀ ਝੋਟੀ ਯਾਰ ਕੀ, ਦੂਸਰਾ ਸੂਆ, ਤੇ ਦਿਨ ਅਜੇ ਵੀ ਹਫਤਾ ਸ਼ਾਇਦ ਕੱਢ ਜੇ।
ਠੀਕ ਹੈ ਜੀ। ਠੀਕ ਹੈ ਜੀ। ਹਫ਼ਤਾ ਕੁ ਲੈ ਜੂਗੀ।
ਹਾਂਜੀ
ਠੀਕ ਆ ਜੀ। ਤੇ ਬਾਕੀ ਡਿਮਾਂਡ ਡਮੂੰਡ ਬਾਕੀ ਭੈਣ ਭਰਾ ਤਾਂ ਬਹੁਤ ਕਰਦੇ ਰਹਿੰਦੇ ਆ ਵੀ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਕਾਫੀ ਕਰਦੇ ਹੋਣਗੇ ਫੋਨ ਕਾਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵੀਰ ਆਂਦੇ ਆ ਚਲੋ ਬੂਰੀ, ਬਾਕੀ ਜਿਹਦੇ ਇਹ ਅਣਜਲ ਹੋਇਆ ਉੱਥੇ ਹੀ ਜਾਣਾ ਇਹਨੇ ਆ, ਮੰਗਦੇ ਤੇ ਬਹੁਤ ਆ ਬੂਰੀ, ਤੇ ਬਾਕੀ ਚਲੋ ਆਪਾਂ ਵੀਡੀਓ 'ਚ ਪਾ ਦੇਣੀ ਆ, ਜਿਹਦੇ ਕਰਮਾਂ 'ਚ ਹੋਈ ਚੱਲ ਜੂਗੀ।
ਬਿਲਕੁਲ। ਹਾਂਜੀ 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 ਹਾਂਜੀ, ਉੱਥੇ ਜਾਣਾ ਜੀ, ਬਿਲਕੁਲ। ਹਾਂ ਬਿਲਕੁਲ ਜੀ। ਚਲੀ ਜਾ। ਸੂਆ ਤੀਜਾ ਹੀ ਹੈ?
ਦੂਜਾ, ਦੂਜੇ ਸੂਣੀ ਯਾਰ ਕੀ।
ਦੂਜਾ, ਠੀਕ ਹੈ ਜੀ।
ਹਾਂਜੀ, ਸਹੀ ਦੂਜੇ ਸੂਏ।
ਲਓ ਦੋਸਤੋ, ਬੂਰੀ ਝੋਟੀ ਦੂਜਾ ਸੂਆ ਸੂਣੀ ਹੈ, ਠੀਕ ਹੈ ਜੀ। ਤੇ ਅਡਰ ਦੀ ਕੁਆਲਿਟੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਕੀ ਚਾਰੇ ਖੋਰ ਮਾਰਕਿੰਗ ਇੱਕ ਵਾਰੀ ਤੁਸੀਂ ਜ਼ਰੂਰ ਆਹ ਨੋਟ ਕਰ ਲਓ, ਠੀਕ ਹੈ ਜੀ। ਸੂਹ ਦੇ ਨਿਸ਼ਾਨ ਆ, ਬਾਕੀ ਪੂਛ ਉੱਪਰ ਤੱਕ ਵਾਈਟ ਆ, ਚਾਰੇ ਖੁਰ ਧੋਤੇ। ਆਹ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਤਿੱਪਣ ਦੀ ਪੂਰੀ ਤਸੱਲੀ ਹੋਊਗੀ ਦੋਸਤੋ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਪਰ ਫਿਰ ਵੀ ਆਪਾਂ ਇਹ ਗੱਲ ਕਹਿ ਦਿੰਦੇ ਹੁੰਦੇ ਹਮੇਸ਼ਾ ਵੀ ਆਪਦਾ ਜਿਹੜੇ ਵੀਰ ਨੇ ਪੈਸੇ ਲਾਉਣੇ, ਭਾਵੇਂ ਥੋੜੇ ਆ ਭਾਵੇਂ ਬਹੁਤੇ ਲੱਗਣੇ ਆ ਪਸ਼ੂ ਤੇ, ਆਪਦੀ ਘਰੇ ਆਣ ਕੇ ਨਰਕ ਪਰਖ ਜਿਹੜੀ ਆ ਤਸੱਲੀ ਜ਼ਰੂਰ ਕਰਿਆ ਕਰੋ। ਮੀਡੀਅਮ ਹਾਈਟ ਆ, ਵੇਲ ਵੂਲ ਸਪੈਸ਼ਲ ਆ, ਗੋਲਡਨ ਕੰਬਲੀ ਆ, ਠੀਕ ਆ ਜੀ। ਤੇ ਬਹੁਤ ਸੋਹਣੀ ਦਿੱਖ ਦੁੱਖ, ਬਹੁਤ ਜ਼ਿਆਦਾ ਪਿਆਰੀ ਹੈ ਝੋਟੀ ਦੀ।
7 ਕੁ ਦਿਨ ਵੀਰ ਦੱਸ ਰਿਹਾ ਵੀ 7 ਕੁ ਦਿਨ ਹਜੇ ਲੈ ਜਾਊਗੀ ਸੂਣ ਦੇ ਵਿੱਚ, ਠੀਕ ਆ। ਤੇ ਹੋਰ ਨਿਸ਼ਾਨ ਭਾਈ, ਇਹ ਕੋਈ ਪਿੱਛੋਂ ਕੋਈ ਇਹਦਾ ਰਿਕਾਰਡ ਕੋਈ ਘਰ ਵਾਲੇ ਸਾਨੂੰ ਕੋਈ ਦੱਸ ਹੀ ਦਿੰਦੇ ਆ ਵੀ ਕੋਈ ਦੁੱਧ
ਵੀਰ ਜੀ ਉਹ ਕਹਿੰਦੇ ਵੀ ਪਹਿਲਣ ਝੋਟੀ ਥੱਲਿਓਂ ਦੁੱਧ 10 ਤੋਂ ਬਾਹਰ ਚੋਇਆ।
10 ਕੁ।
ਹਾਂਜੀ, 10 ਤੋਂ ਬਾਹਰ ਪਹਿਲਣ ਥੱਲਿਓਂ ਚੋਇਆ।
ਹਾਂ,
ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ ਯਾਰ ਕਿ ਝੋਟੀ ਦੁੱਧ 12 ਕਿਲੋ ਚਵਾ ਜੂਗੀ, ਕਿਉਂ ਥਣ ਲੇਵੇ ਦੀ ਸੁਥਰੀ ਆ, ਬਾਕੀ ਲੰਮੀ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ।
ਕਿਉਂ ਜਿਹੜੀ ਨੀਲੀ ਚ ਆ ਗਈ ਰਸ਼ ਹੈ ਤੇ ਆਪਾਂ ਨੂੰ ਪਤਾ ਵੀ ਹਾਈਟ ਜਿਹੜੀ ਛੋਟੀ ਗੋਡੀ 'ਚ ਹੀ ਆਉਣੀ ਆ, ਜਿਹੜੀ ਸਹੀ ਜਿਹੜੀ ਨੀਲੀ ਚ ਆ ਗਈ।
ਹਾਂ, ਲੰਮੀ ਲੰਬੀ ਚੰਗੀ ਹੈ। ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ।
ਠੀਕ ਆ। ਬਾਕੀ ਸਭ ਤੋਂ ਵੱਡੀ ਗੱਲ ਆ ਵੀ ਮੈਂਹ ਦੀ ਲੈਂਥ ਬਹੁਤ ਆ। ਠੀਕ ਹੈ ਜੀ, ਲੰਮੀ ਸਾਰੀਆਂ ਮਹੀਂ ਨਾਲੋਂ ਜ਼ਿਆਦੀ ਆ।
ਲਓ ਜੀ, ਠੀਕ ਹੈ ਜੀ। ਸੋ ਕਾਫੀ ਵੀਰ ਪਸੰਦ ਕਰਦੇ ਆ ਦੋਸਤੋ, ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਬਹੁਤ ਵੀਰਾਂ ਦੀ ਡਿਮਾਂਡ ਦੇ ਵਿੱਚ ਹੁੰਦਾ ਇਹੋ ਜਿਹਾ ਪਸ਼ੂ ਵੀ ਬੂਰੀ ਨੀਲੀ ਦਾ ਵੀ, ਚਾਹੇ ਬੂਰੀ ਦਾ ਪਸ਼ੂ ਨਿਕਲੇ ਤੇ ਆਪਾਂ ਜ਼ਰੂਰ ਖਰੀਦੀਏ, ਠੀਕ ਹੈ ਜੀ।
ਆ ਜਾਓ ਐਨ ਕਰ
ਇੱਕ ਬੰਨੋਂ ਟੇਢਾ ਕੱਟ ਆਉਂਦਾ, ਵਿੱਚੋਂ ਟੁੱਟਦਾ, ਬੱਗੀ ਮੁੱਛ ਆ, ਠੀਕ ਆ। ਚਾਰੇ ਪੈਰ ਸੂਹ ਦੇ ਨਿਸ਼ਾਨ ਆ। ਬਲਕਿ ਜੇਕਰ ਮਾਰਕਿੰਗ ਦੇ ਵਿੱਚ ਵੇਖੀਏ ਤੇ ਛੋਟੀ ਛੋਟੀ ਮਾਰਕਿੰਗ ਵੀ ਇਸ ਝੋਟੀ ਦੇ ਵਿੱਚ ਮੌਜੂਦ ਆ। ਬਾਕੀ ਅਡਰ ਦੀ ਕੁਆਲਿਟੀ ਸੋਹਣੀ ਆ ਕਰਮਾਂ ਵਾਲੀ ਦੀ, 5-7 ਦਿਨ ਕੱਢ ਗਈ ਤਾਂ ਉਮੀਦ ਸੋਹਣੀ ਆ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰ ਲੂਗੀ।
ਤੇ ਮੂੰਹ ਵਿਖਾ ਲੈ।
ਆ ਲਓ ਜੀ, ਠੀਕ ਹੈ ਜੀ। ਸੋ ਸਿੰਗੋਂ ਸੁੰਗੋਂ ਵੀ ਬਹੁਤ ਪਿਆਰੀ ਆ, ਕੱਦ ਕਾਠ ਦੇ ਹਿਸਾਬ ਨਾਲ ਸਿੰਗ ਵੀ ਜਿਹੜੇ ਆ ਦੋਸਤੋ ਛੋਟੇ ਹੀ ਆ, ਬੈਕ ਸਾਈਡ ਤੋਂ ਰਾਉਂਡ ਗੋਲਾਈ ਦੇ ਵਿੱਚ, ਤੇ ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਠੀਕ ਹੈ ਜੀ। ਠੀਕ ਹੈ ਜੀ। ਸੋ ਡਿਮਾਂਡ ਵੀਰ ਤੋਂ ਪੁੱਛ ਲੈਂਦੇ ਆਪਾਂ ਦੋਸਤੋ, ਬਾਕੀ ਜਿੱਥੇ ਵੀ ਤੁਹਾਡਾ ਤਾਲਮੇਲ ਪੈਂਦਾ ਉੱਥੇ ਤੁਸੀਂ ਬਿਠਾ ਲਿਓ। ਇੱਕ ਵਾਰੀ ਮੈਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਥੋੜਾ ਥਣ ਜ਼ਰੂਰ ਰੇਟ ਤੋਂ ਦਿਖਾ ਦਾਂ। ਲਓ ਜੀ, ਆ ਲਓ, ਠੀਕ ਹੈ ਜੀ। ਸੋ ਕੁਆਲਿਟੀ ਕੁਆਲਿਟੀ ਕਾਫੀ ਸੋਹਣੀ ਆ, ਲਾਲ ਗੁਲਾਬੀ ਅਡਰ ਦੇ ਵਿੱਚ ਆ ਦੋਸਤੋ, ਗੁਲਾਬੀ ਅਡਰ ਦੇ ਵਿੱਚ ਥਣ ਲੇਵਾ, ਠੀਕ ਆ। ਨਿਸ਼ਾਨ ਵੀਰੇ, ਫਿਰ ਮੁੱਲ ਕੀ ਕਰਦੇ ਦਾ, ਕੀ ਡਿਮਾਂਡ ਕਰਦੇ ਪਏ ਆ?
ਡਿਮਾਂਡ ਰਾਜਵੀਰ ਜੇ ਬਾਜ਼ਾਰ ਨੂੰ ਵੇਖੀਏ ਭਾਵੇਂ 90 ਮੰਗ ਲਈਏ, ਤੇ ਪਰ ਇਹ ਆ ਵੀ ਆਪਾਂ 90 ਨਹੀਂ, 85,000 ਰੁਪਇਆ ਮੁੱਲ, 80,000, 80,000 ਚੋਂ 2,000 ਰੁਪਇਆ ਛੋਟ ਕਰ ਦੇਣੀ, 78,000 ਦੀ ਝੋਟੀ ਦੇ ਦੇਣੀ।
ਹਾਂਜੀ, ਆਹ ਹਾਂਜੀ, ਹੂੰ ਹੂੰ 78 ਦੀ। ਲਓ ਦੋਸਤੋ, 78,000 ਦੀ ਜਿਹੜੀ ਇਹ ਝੋਟੀ ਵੀਰਾਂ ਦਾ ਵੀ ਦੇਵਾਂਗੇ ਆਪਾਂ ਇੱਥੇ, ਹਾਂ ਨਾ ਜਿਹੜੀ 80,000 ਚੋਂ 2,000 ਛੋਟ ਛੱਪਾ, ਠੀਕ ਹੈ ਜੀ, 78,000 ਦੀ। ਬਾਕੀ ਝੋਟੀ ਤੁਸੀਂ ਪ੍ਰੋਪਰ ਸਾਰੀ ਦੇਖ ਲਈ ਆ, ਹਰ ਪਾਸਿਓਂ ਪੂਰੀ ਆ ਕਰਮਾਂ ਵਾਲੀ, ਠੀਕ ਹੈ ਜੀ।
ਤਿਲਾਂ ਵਾਲੀ ਬੂਰੀ ਆ, ਆ ਵੇਖੋ ਤਿਲਾਂ ਵਾਲੀ ਬੂਰੀ ਆ, ਹਾਂ ਆ ਵੇਖੋ ਤਿਲਾਂ ਵਾਲੀ ਬੂਰੀ ਆ, ਤਿਲਾਂ ਵਾਲੀ ਬੂਰੀ ਆ।
ਆ ਤਿਲਾਂ ਵਾਲੀ, ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ। ਸਾਰੇ ਫੰਕਸ਼ਨ ਹੈਗੇ ਆ ਕਰਮਾਂ ਵਾਲੀ ਦੇ ਵਿੱਚ, ਠੀਕ ਹੈ ਜੀ। ਬੋਰੀ ਤਿਲਾਂ ਵਾਲੀ ਲੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਵੱਖੋ ਵੱਖਰੀ ਡਿਮਾਂਡ ਆ ਹਰ ਇੱਕ ਵੀਰ ਦੀ। ਮੱਝਾਂ ਕਾਲੀਆਂ ਵੀ, ਕ੍ਰੋਸ ਵੀ ਖਰੀਦਣੀਆਂ ਹੁੰਦੀਆਂ ਨੇ, ਨੀਲੀ ਦੇ ਪਸ਼ੂ ਵੀ ਖਰੀਦ ਕੇ ਵੀਰ ਕਾਫੀ ਇੰਟਰਸਟ ਦਿਲਚਸਪੀ ਰੱਖਦੇ ਆ ਵੀ ਜਦੋਂ ਨੀਲੀ ਦਾ ਪਸ਼ੂ ਨਿਕਲੇ ਤੇ ਜ਼ਰੂਰ ਅਸੀਂ ਖਰੀਦਣਾ, ਠੀਕ ਆ। ਤੇ ਇਹ ਪਸ਼ੂ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੱਤੇ ਆ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਫਾਰਮ ਤੋਂ।
ਪੰਜ ਅੱਜ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਦੋਸਤੋ ਤੁਹਾਨੂੰ ਦਿਖਾਤੀਆਂ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਆ, ਤਿੰਨ ਗੱਭਣਾਂ ਤਿਆਰੀ ਤੇ ਕਰਮਾਂ ਵਾਲੀਆਂ। ਠੀਕ ਆ, ਰੇਟ ਪੜਤਾ ਬਿਲਕੁਲ ਸਾਂਝਾ ਕਰਤਾ, ਜਿਹੜੇ ਵੀਰ ਨੂੰ ਜਿਹੋ ਜਿਹਾ ਰੇਟ ਜਚੂਗਾ ਫੱਬੂਗਾ ਉਹ ਤੁਸੀਂ ਸੌਦਾ ਕਰ ਲਿਓ। ਠੀਕ ਆ, ਵੀਰ ਨਿਸ਼ਾਨ ਦੇ ਨਾਲ ਤੇ ਨੰਬਰ ਆਪਾਂ ਲੈ ਲਈਏ, ਵੀਰ ਨਿਸ਼ਾਨ ਬੋਲ ਦਈਏ ਆਪਣੇ।
ਨੰਬਰ 94176 37084।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਸ਼ਾਨ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਹਰੀਕੇ ਪੱਤਨ ਤੋਂ ਵੀ ਨਿਸ਼ਾਨ ਵੀਰੇ ਹੋਊਗਾ ਕੋਈ 12 14 13 ਕਿਲੋਮੀਟਰ ਦੀ ਦੂਰੀ,
ਹਰੀਕੇ ਪੱਤਨ ਤੋਂ ਆਪਣਾ ਜੀ 15-16 ਕਿਲੋਮੀਟਰ ਆਪਣਾ ਪਿੰਡ ਹੈ।
15-16 ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੱਟੀ ਮੋੜ ਤੇ ਦੋਸਤੋ ਤੁਸੀਂ ਆਣ ਕੇ ਜਿਹੜੀ ਆ ਕੋਟ ਬੁੱਢੇ ਨੂੰ ਸੜਕ ਨਿਕਲਦੀ ਆ, ਚੀਮਾ, ਬਰਵਾਲਾ, ਦੁਬਲੀ, ਕੋਟ ਬੁੱਢਾ, ਅੱਗੇ ਖੇਮਕਰਨ ਸੜਕ ਚਲੀ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਬਰਵਾਲਾ ਆਉਂਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।